ਮਹਾਰਾਜਨ ਕੇ ਮਹਾਰਾਜਾ ਐਸਾ ਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਗੁਰਦੁਆਰਾ ਸਾਹਿਬ ਜੀ, ਜਿੱਥੇ ਬਾਬਾ ਜੀ ਦਾ ਜਨਮ ਦਿਹਾੜਾ, ਉਹਨਾਂ ਦੇ ਮੇਲੇ ਦੀ ਸ਼ੁਰੂਆਤ ਤੋਂ ਪਹਿਲਾਂ ਗੁਰਦੁਆਰੇ ਦੀ ਸਾਫ਼ ਸਫਾਈ ਹੋ ਰਹੀ ਹੈ ਜੀ। ਇਹ ਸਰੋਵਰ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ। ਸਰੋਵਰ ਦੀ ਸਫਾਈ ਹੋਵੇਗੀ, ਉਹ ਫਿਰ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਸੇਵਾ ਸਫਾਈ ਹੋ ਕੇ ਫਿਰ ਮੇਲਾ ਸ਼ੁਰੂ ਹੋ ਜਾਣਾ ਜੀ। ਸਲਾਨਾ ਜੋੜ ਮੇਲਾ ਬਾਬਾ ਜੀ ਦਾ, ਬਾਬਾ ਜੀ ਦਾ ਜਨਮ ਦਿਹਾੜਾ। ਸੋ ਬਾਕੀ ਵੀਡੀਓ ਵੀ ਤੁਹਾਨੂੰ YouTube channel 'ਤੇ ਪਾਵਾਂਗੇ, ਉਹ ਵੀ ਸਾਰੇ ਦੇਖਿਓ ਅਤੇ ਵੱਧ ਤੋਂ ਵੱਧ ਪਿਆਰ ਦਿਓ।
ਦੁਖ ਸੁਖ ਕਰਤ ਜਨਮ ਪੁਨ ਮੁਆ, ਦੁਖ ਸੁਖ ਕਰਤ ਜਨਮ ਪੁਨ ਮੁਆ, ਚਰਨ ਕਮਲ ਗੁਰ ਆਸ ਕੀਆ, ਪੂਰੇ ਮਾਰਗ ਜਿਨ ਹੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਵਡ ਭਾਗੀ ਪਾਇਆ, ਵਡ ਭਾਗੀ ਪਾਇਆ। ਦੁਖ ਸੁਖ ਕਰਤ ਜਨਮ ਪੁਨ ਮੁਆ।
ਚਰਨ ਕਮਲ ਗੁਰ ਆਸ ਪੁਰੀਆ, ਅਗਨ ਸਾਗਰ ਬੁੜਕ ਸੰਸਾਰਾ। ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ। ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ। ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ।